ਹੈਲੋ ਸਟੂਡੈਂਟਸ, ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫੇਰ ਤੋਂ ਸਾਡੇ YouTube channel Vishwas studies ਤੇ। ਤਾਂ ਸਟੂਡੈਂਟਸ, ਅੱਜ ਦੀ ਇਸ ਵੀਡੀਓ ਦੇ ਵਿੱਚ ਜੋ ਬੱਚਿਆਂ ਦੇ ਮਨਾਂ ਦੇ ਵਿੱਚ ਮੈਰਿਟੋਰੀਅਸ ਸਕੂਲ ਨੂੰ ਲੈ ਕੇ ਤੇ ਸਕੂਲ ਆਫ ਐਮੀਨੈਂਸ ਨੂੰ ਲੈ ਕੇ ਕਾਫੀ ਸਾਰੇ ਡਾਊਟਸ ਨੇ, ਉਹਦੇ ਆਨਸਰਸ ਹੈ ਜਿਹੜੇ ਮੈਂ ਦੇਣ ਦੀ ਕੋਸ਼ਿਸ਼ ਕਰੂੰਗੀ, ਰਾਈਟ? ਕਿਉਂਕਿ ਕਮੈਂਟ ਸੈਕਸ਼ਨ ਦੇ ਵਿੱਚ ਬੱਚੇ ਕਾਫੀ ਕੁਐਸਚਨਸ ਕਰਦੇ ਨੇ, ਸਭ ਨੂੰ ਆਨਸਰ ਕਰਨਾ, ਰਿਪਲਾਈ ਕਰਨਾ ਈਜ਼ੀ ਨਹੀਂ ਹੁੰਦਾ। ਤਾਂ ਇਸ ਇਹ ਜਿਹੜੀ ਵੀਡੀਓ ਹੈਗੀ ਹੈ, ਇਹ ਤੁਹਾਡੇ ਸਾਰਿਆਂ ਦੇ ਕਾਫੀ ਡਾਊਟਸ ਹੈ ਜਿਹੜੇ ਉਹ ਕਲੀਅਰ ਕਰ ਦੇਗੀ। ਤਾਂ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਜੀ, ਤਾਂ ਇਸ ਤਰ੍ਹਾਂ ਦੀਆਂ ਹੈਲਪਫੁਲ ਵੀਡੀਓਜ਼ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਤੇ ਬੇਟਾ, ਪਹਿਲਾ ਜਿਹੜਾ ਕੁਐਸਚਨ ਹੈਗਾ, ਉਹ ਹੈਗਾ ਜੀ ਮੈਰਿਟੋਰੀਅਸ ਸਕੂਲ ਦੇ ਨਾਲ ਰਿਲੇਟਡ। ਬੱਚੇ ਪੁੱਛ ਰਹੇ ਨੇ ਕਿ ਮੈਮ, ਮੰਨ ਲਓ ਸਾਡੀ ਮੈਰਿਟੋਰੀਅਸ ਸਕੂਲ ਦੇ ਵਿੱਚ ਐਡਮਿਸ਼ਨ ਵੀ ਹੋ ਗਈ ਹੈਗੀ, ਅਸੀਂ ਸਟਰੀਮ ਵੀ ਆਪਦਾ ਸਿਲੈਕਟ ਕਰ ਲਿਆ ਹੈਗਾ, ਕਿ ਅਸੀਂ ਹੁਣ ਐਡਮਿਸ਼ਨ ਤੋਂ ਬਾਅਦ ਆਪਦਾ ਸਟਰੀਮ ਚੇਂਜ ਕਰ ਸਕਦੇ ਹਾਂ? ਤਾਂ ਐਗਜ਼ਾਮਪਲ ਦੇਣ ਲਈ, ਜਿਵੇਂ ਮੰਨ ਲਓ ਕਿ ਕਿਸੇ ਬੱਚੇ ਨੇ ਮੈਡੀਕਲ ਦਾ ਫੀਲਡ ਸੀਗਾ, ਜਿਹੜਾ ਮੈਡੀਕਲ ਦਾ ਸਟਰੀਮ ਚੁਣਿਆ ਸੀਗਾ, ਅਤੇ ਹੁਣ ਉਹ ਬੱਚਾ ਚੇਂਜ ਕਰਨਾ ਚਾਹੁੰਦਾ ਹੈ। ਤਾਂ ਬੇਟਾ, ਮੈਂ ਤੁਹਾਨੂੰ ਦੱਸ ਦੇਵਾਂ, ਇਸ ਤਰ੍ਹਾਂ ਨਹੀਂ ਹੁੰਦਾ। ਜਿਹੜਾ ਤੁਸੀਂ ਇੱਕ ਵਾਰ ਸਟਰੀਮ ਹੈਗਾ ਉਹ ਸਿਲੈਕਟ ਕਰ ਲਿਆ ਕਾਉਂਸਲਿੰਗ ਦੇ ਟਾਈਮ 'ਤੇ, ਤੁਹਾਡਾ ਉਹੀ ਸਟਰੀਮ ਰਹੇਗਾ, ਤੁਸੀਂ ਬਾਅਦ ਵਿੱਚ ਉਸ ਨੂੰ ਚੇਂਜ ਨਹੀਂ ਕਰ ਸਕਦੇ। ਨੈਕਸਟ ਹੈ ਬੇਟਾ, ਮੈਰਿਟੋਰੀਅਸ ਸਕੂਲ ਦੇ ਨਾਲ ਹੀ ਰਿਲੇਟਡ ਬੱਚਿਆਂ ਦਾ ਕੁਐਸਚਨ ਹੈ ਕਿ ਸੈਕਿੰਡ ਹੁਣ ਜੋ ਮੈਰਿਟ ਲਿਸਟ ਆ ਚੁੱਕੀ ਹੈ ਅਤੇ ਥਰਡ ਮੈਰਿਟ ਲਿਸਟ ਜਾਂ ਆਪਾਂ ਕਹੀਏ ਥਰਡ ਵੇਟਿੰਗ ਲਿਸਟ ਕਦੋਂ ਆਏਗੀ? ਤਾਂ ਬੇਟਾ, ਆਪਾਂ ਇਹੀ ਕਹਿ ਸਕਦੇ ਹਾਂ ਕਿ ਜਦੋਂ ਸੈਕਿੰਡ ਮੈਰਿਟ ਲਿਸਟ ਆਈ ਸੀ, ਤਾਂ ਇਸੇ ਤਰ੍ਹਾਂ ਬਹੁਤ ਹੀ ਜਲਦ ਥਰਡ ਮੈਰਿਟ ਲਿਸਟ ਦੇ ਆਉਣ ਦੀ ਵੀ ਸੰਭਾਵਨਾ ਹੈਗੀ ਹੈ, ਕਿਉਂਕਿ ਬੇਟਾ, ਬਹੁਤ ਸਾਰੇ ਬੱਚੇ ਇਸ ਤਰ੍ਹਾਂ ਦੇ ਹੁੰਦੇ ਨੇ ਜਿਹੜੇ ਕਿ ਛੱਡ ਦਿੰਦੇ ਨੇ, ਜੁਆਇਨ ਕਰਕੇ ਵੀ ਸੀਟਾਂ ਹੈਗੀਆਂ ਛੱਡ ਦਿੰਦੇ ਨੇ, ਤਾਂ ਸੀਟਾਂ ਖਾਲੀ ਰਹਿ ਜਾਂਦੀਆਂ। ਫਿਰ ਉਹਨਾਂ ਸੀਟਾਂ ਨੂੰ ਭਰਨ ਲਈ ਥਰਡ ਜਿਹੜੀ ਲਿਸਟ ਆ ਉਹ ਜ਼ਰੂਰ ਆਵੇਗੀ। ਨੈਕਸਟ ਹੈਗਾ ਬੇਟਾ, ਕਾਫੀ ਸਾਰੇ ਬੱਚੇ ਸਕੂਲ ਆਫ ਐਮੀਨੈਂਸ 'ਤੇ ਕਹਿ ਰਹੇ ਨੇ ਕਿ ਅਸੀਂ ਕਾਉਂਸਲਿੰਗ ਦੇ ਲਈ ਗਏ ਸੀਗੇ, ਉੱਥੇ ਟੀਚਰਸ ਨੇ ਕਿਹਾ ਸੀ ਕਿ ਜਦੋਂ ਤੁਹਾਡੀ ਐਡਮਿਸ਼ਨ ਕਰਨੀ ਹੋਈ ਤੁਹਾਨੂੰ ਕਾਲ ਕਰਾਂਗੇ, ਪਰ ਮੈਮ ਕੋਈ ਵੀ ਕਾਲ ਹੈ ਜਿਹੜੀ ਉਹ ਸਕੂਲ ਵੱਲੋਂ ਨਹੀਂ ਆਈ। ਤੇ ਬੇਟਾ, ਮੇਰਾ ਤੁਹਾਨੂੰ ਇਹੀ ਐਡਵਾਈਸ ਹੈ ਕਿ ਜੇ ਤੁਹਾਨੂੰ ਕਾਲ ਨਹੀਂ ਆਈ ਤਾਂ ਤੁਸੀਂ ਹੋਰ ਵੇਟ ਨਾ ਕਰੋ, ਤੁਸੀਂ ਸਕੂਲ ਜਾਓ, ਉੱਥੇ ਟੀਚਰ ਨਾਲ ਮਿਲ ਕੇ ਗੱਲ ਕਰੋ ਅਤੇ ਤੁਹਾਡੀ ਪ੍ਰੋਬਲਮ ਹੈ ਜਿਹੜੀ ਉਹ ਸੋਲਵ ਹੋ ਜਾਏਗੀ। ਨੈਕਸਟ ਹੈਗਾ ਬੇਟਾ, ਬੱਚੇ ਪੁੱਛ ਰਹੇ ਸੀਗੇ ਕਿ ਮੈਮ, ਡੀਜੀ ਲੋਕਰ ਦੇ ਵਿੱਚ ਸਾਡਾ ਦਸਵੀਂ ਦਾ ਜਿਹੜਾ ਸਰਟੀਫਿਕੇਟ ਹੈ ਉਹ ਕਦੋਂ ਤੱਕ ਆਏਗਾ? ਤਾਂ ਤੁਹਾਨੂੰ ਮੈਂ ਦੱਸ ਦੇਵਾਂ ਬੇਟਾ, ਨੈਕਸਟ ਵੀਕ ਤੱਕ ਕਹਿ ਰਹੇ ਨੇ ਕਿ ਤੁਹਾਡੀ ਡੀਜੀ ਲੋਕਰ ਦੇ ਵਿੱਚ ਸਾਰਿਆਂ ਦੇ ਦਸਵੀਂ ਦੇ ਸਰਟੀਫਿਕੇਟ ਹੈ ਜਿਹੜੇ ਅਪਡੇਟ ਹੋ ਜਾਣਗੇ ਅਤੇ ਤੁਸੀਂ ਉੱਥੋਂ ਡਾਊਨਲੋਡ ਕਰ ਸਕਦੇ ਹੋ। ਅਤੇ ਕਿਵੇਂ ਤੁਸੀਂ ਡਾਊਨਲੋਡ ਕਰ ਸਕਦੇ ਹੋ, ਉਹ ਵੀ ਇਸ ਚੈਨਲ 'ਤੇ ਤੁਹਾਨੂੰ ਦੱਸਿਆ ਜਾਏਗਾ, ਰਾਈਟ?
ਇਸ ਤੋਂ ਬਾਅਦ ਬੇਟਾ, ਅੱਜ ਸਕੂਲ ਆਫ ਐਮੀਨੈਂਸ the counselling ਸੀ ਜਿਹੜੀ ਅਠਾਰਾਂ ਤੱਕ ਹੀ ਸੀਗੀ, ਉਹ ਵੀ ਅੱਜ ਖਤਮ ਹੋਣ ਵਾਲੀ ਹੈ, ਰਾਈਟ? ਜੇਕਰ ਕੋਈ ਵੀ ਬੱਚਾ ਕੋਈ ਵੀ ਡਾਊਟ ਹੈਗਾ ਸਕੂਲ ਆਫ ਐਮੀਨੈਂਸ ਨੂੰ ਲੈ ਕੇ, ਤਾਂ ਮੇਰੀ ਇਹੀ ਐਡਵਾਈਸ ਹੈ ਬੇਟਾ ਕਿ ਤੁਸੀਂ ਆਪਦੇ ਜਿਹੜੇ ਵੀ ਨੇੜੇ ਤੁਹਾਨੂੰ ਸਕੂਲ ਪੈਂਦਾ, ਤੁਸੀਂ ਉਹਦੇ ਨਾਲ ਗੱਲ ਕਰ ਲਵੋ, ਰਾਈਟ? ਤਾਂ ਉਮੀਦ ਹੈ ਕਿ ਕਾਫੀ ਸਾਰੇ ਬੱਚਿਆਂ ਦੇ ਮਨਾਂ ਦੇ ਵਿੱਚ ਜੋ ਪ੍ਰਸ਼ਨ ਚੱਲ ਰਹੇ ਸੀ, ਉਹ ਉਹਨਾਂ ਦੇ ਉੱਤਰ ਹੈ ਜਿਹੜੇ ਉਹ ਮਿਲ ਚੁੱਕੇ ਹੋਣਗੇ। ਜੇ ਫਿਰ ਵੀ ਕੋਈ ਡਾਊਟ ਹੋਇਆ ਤਾਂ ਜੇ ਫਿਰ ਵੀ ਕੋਈ ਡਾਊਟ ਹੋਇਆ ਤਾਂ ਬੇਟਾ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲਿਓ, I will try to reply you. ਤਾਂ ਨੈਕਸਟ ਵੀਡੀਓ ਦੇ ਵਿੱਚ ਮਿਲਾਂਗੇ ਜੀ। ਜੇਕਰ ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ ਕਰਨਾ, ਵੱਧ ਤੋਂ ਵੱਧ ਬੱਚਿਆਂ ਨਾਲ ਸ਼ੇਅਰ ਕਰਨਾ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Till then, never give up, good bye.